ਹਾਂਜੀ ਸਰ, ਆਪਣਾ ਨਾਮ?
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ। ਨੌਲੇਜ ਵਾਲਾ ਵੈਲਫੇਅਰ ਸੁਸਾਇਟੀ ਤੋਂ ਮੈਂ ਪ੍ਰੈਜ਼ੀਡੈਂਟ ਹੈ, ਇੰਡੀਅਨ ਰੈੱਡ ਕਰਾਸ ਸੁਸਾਇਟੀ ਤੋਂ ਵੀ ਇਵੈਂਟ ਮੈਨੇਜਰ ਹੈ। ਸੋ ਅੱਜ ਜੋ ਬਲੱਡ ਡੋਨੇਸ਼ਨ ਕੈਂਪ ਲੱਗਾ ਹੋਇਆ ਹੈ, 14 ਜੂਨ ਨੂੰ ਵਰਲਡ ਬਲੱਡ ਡੋਨਰ ਡੇ ਮਨਾਇਆ ਜਾਂਦਾ ਹੈ। ਉਹਦੇ ਤਹਿਤ ਅੱਜ ਬਲੱਡ ਕੈਂਪ ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਵੱਲੋਂ ਸਰਦਾਰ ਮਨਜੀਤ ਸਿੰਘ ਜੋੜਾ ਫਾਟਕ, ਮਹੰਤੀ ਪਹਿਲਵਾਨ ਜੀ, ਕਿਉਂਕਿ ਉਹ ਰੈਗੂਲਰ ਸੇਵਾ ਦੇ ਕਾਰਜ ਕਰਦੇ ਰਹਿੰਦੇ ਨੇ, ਉਹਦੇ ਵਿੱਚੋਂ ਹੀ ਇੱਕ ਅੱਜ ਕਾਰਜ ਹੈ ਕਿ ਜੋ ਬਲੱਡ ਡੋਨੇਸ਼ਨ ਕੈਂਪ ਲੱਗਾ ਹੈ। ਬਲੱਡ ਜਿਹੜਾ ਵਾ ਉਹ ਕਿਸੇ ਮਸ਼ੀਨ ਜਾਂ ਕੋਈ ਫੈਕਟਰੀ ਜਾਂ ਸਾਇੰਸ ਨੇ ਅਜੇ ਤੱਕ ਕੋਈ ਫਾਰਮੂਲਾ ਨਹੀਂ ਬਣਾਇਆ, ਇਨਸਾਨ ਇਹੋ ਜਿਹੀ ਮਸ਼ੀਨਰੀ ਹੈ ਜਿਹਦੇ 'ਚ ਬਣਦਾ ਹੈ। ਤੇ ਬਲੱਡ ਦੇਣ ਨਾਲ ਜਿੱਥੇ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ, ਉੱਥੇ ਆਪਣੇ ਸਰੀਰ ਨੂੰ ਇਹਦਾ ਬੜਾ ਫਾਇਦਾ ਹੈ। ਜਿਹੜਾ ਰੈਗੂਲਰ ਡੋਨਰ, ਉਹਦੇ 88% ਚਾਂਸ ਹਾਰਟ ਦੀ ਬਿਮਾਰੀ ਦੇ ਘਟ ਜਾਂਦੇ ਨੇ, ਖੂਨ ਪਤਲਾ ਰਹਿੰਦਾ ਵਾ, ਖੂਨ ਜੰਮਦਾ ਨਹੀਂ ਹੈ, ਇਮਿਊਨਿਟੀ ਵੱਧਦੀ ਆ। ਈਵਨ ਨਵੀਂ ਖੋਜ ਇਹ ਕਹਿੰਦੀ ਪਈ ਆ ਕਿ ਜਿਹੜਾ ਰੈਗੂਲਰ ਡੋਨਰ ਹੈ ਉਹਦੇ 'ਚ ਕੈਂਸਰ ਵਰਗੇ ਸੈੱਲ ਵੀ ਨਹੀਂ ਬਣਦੇ। ਸੋ ਇਹ ਇੱਕ ਇਹੋ ਜਿਹੀ ਸੇਵਾ ਵਾ ਜਿਹਦੇ 'ਚ ਕਿਸੇ ਦੀ ਮਦਦ ਵੀ ਕਰ ਹੁੰਦੀ ਹੈ ਤੇ ਆਪਣੀ ਵੀ ਇਹਦੇ 'ਚ ਆਪਣੀ ਸਿਹਤ ਜਿਹੜੀ ਤੰਦਰੁਸਤ ਰਹਿੰਦੀ ਹੈ। ਸੋ ਮੇਰੀ ਇਹੋ ਅਪੀਲ ਹੈ ਸਾਰਿਆਂ ਨੂੰ, ਇਹੋ ਜਿਹੇ ਕਾਰਜ ਕਰਦੇ ਰਹਿਣਾ ਚਾਹੀਦਾ ਹੈ। ਪੰਜਾਬੀ ਜਿਹੜੇ ਸਾਡੇ ਨੌਜਵਾਨ ਹੈ, ਜਿੱਥੇ ਸਵਾਲ ਸਾਰੇ ਹਮੇਸ਼ਾ ਕਰਦੇ ਵੀ ਨਸ਼ਾ, ਉਹ ਹਾਈਲਾਈਟ ਜ਼ਿਆਦਾ ਕਰ ਦਿੱਤਾ ਗਿਆ ਵੀ ਆਹ ਵੇਖੋ ਇੱਧਰ ਨੌਜਵਾਨੀ ਜਿਹੜੀ ਆ ਸੂਈਆਂ ਲਵਾ ਕੇ ਲੋਕਾਂ ਦੀ ਜ਼ਿੰਦਗੀ ਬਚਾ ਰਹੀ ਹੈ। ਸਾਨੂੰ ਇਹ ਵੀ ਸੋਸ਼ਲ ਮੀਡੀਆ ਤੇ ਵੱਧ ਤੋਂ ਵੱਧ ਫੈਲਾਉਣਾ ਚਾਹੀਦਾ ਹੈ। ਸੋ ਬਹੁਤ ਵਧੀਆ ਉਪਰਾਲਾ ਜੀ ਸਾਰੇ ਨੌਜਵਾਨਾਂ ਦਾ।
ਡੋਨੇਟ ਹੋਇਆ?
ਡੋਨਰ 40 ਦੇ ਆਸ-ਪਾਸ ਹੋ ਚੁੱਕੇ ਨੇ, ਰੈਗੂਲਰ 100 ਪਲੱਸ ਦਾ ਸਾਡਾ ਟਾਰਗੇਟ ਹੈਗਾ ਹੈ ਤੇ ਲੱਗਦਾ ਅਚੀਵ ਹੋਏਗਾ ਜੀ ਬਹੁਤ।
ਜਿਹੜਾ ਬਲੱਡ ਡੋਨੇਟ ਤੇ ਜਿਹੜੇ ਡਾਕਟਰ ਆਏ ਜੀ, ਪ੍ਰੋਫੈਸ਼ਨਲ ਡਾਕਟਰ ਕਿਹੜੇ?
ਇਹ ਜੀ ਸਾਡਾ ਬਲੱਡ ਬੈਂਕ ਹੈਗਾ KVI blood bank Majitha road, ਜੋ ਕਿ ਪੰਜਾਬ 'ਚ ਦੂਜਾ ਇਦਾਂ ਦਾ ਬਲੱਡ ਬੈਂਕ ਹੈ ਜੋ ਸਟੈਂਡ ਅਲੋਨ ਬਲੱਡ ਬੈਂਕ ਹੈ, ਜੋ ਕਿ ਐਨਜੀਓ ਵੱਲੋਂ ਚਲਾਇਆ ਜਾਂਦਾ ਹੈ। ਸਟੈਂਡ ਅਲੋਨ ਦਾ ਮਤਲਬ ਹੁੰਦਾ ਜੋ ਹਸਪੀਟਲ ਤੋਂ ਬਾਹਰ ਹੈ ਔਰ ਉਹ ਲਾਇਸੈਂਸ ਸਿਰਫ ਦੋ ਹੀ ਐਨਜੀਓ ਨੂੰ ਮਿਲਿਆ ਹੋਇਆ, ਇੱਕ ਨਵੇਂ ਸ਼ਹਿਰ, ਇੱਕ ਇੱਥੇ ਆ। ਸੋ ਉਹਦਾ ਇੱਕ ਹੋਰ ਬੈਨੀਫਿਟ ਕੀ ਹੈ ਵੀ ਸਾਡੇ ਉੱਥੇ ਥੈਲਾਸੀਮੀਆ ਦੇ ਬੱਚੇ ਆ। ਥੈਲਾਸੀਮੀਆ ਬਾਰੇ ਮੈਂ ਥੋੜਾ ਦੱਸਣਾ ਚਾਹੁੰਦਾ, ਥੈਲਾਸੀਮੀਆ ਦੇ ਅਵੇਅਰਨੈਸ ਦੀ ਬੜੀ ਜ਼ਰੂਰਤ ਹੈ। ਸਾਡੇ ਅੰਮ੍ਰਿਤਸਰ ਡਿਸਟ੍ਰਿਕਟ 'ਚ 170 ਪਲੱਸ ਬੱਚੇ ਨੇ ਥੈਲਾਸੀਮੀਆ ਦੇ। ਉਹ ਬਿਮਾਰੀ ਇਦਾਂ ਦੀ ਹੈ ਕਿ ਜੇ ਬੱਚਾ ਜੋ ਜੰਮਦਾ ਹੈ, ਉਹ 6-7 ਮਹੀਨਿਆਂ ਬਾਅਦ ਪਤਾ ਚੱਲ ਜਾਂਦਾ ਹੈ ਕਿ ਥੈਲਾਸੀਮੀਆ। ਉਹਨੂੰ ਫਿਰ ਜਿੰਨਾ ਚਿਰ ਤੱਕ ਉਹਦੀ ਜ਼ਿੰਦਗੀ ਆ, ਜੇ ਤੇ ਬਲੱਡ ਚੜਾਈ ਜਾਊਗਾ ਤੇ ਜਿੰਦਾ ਰਹੇਗਾ, ਤਾਂ ਰੈਗੂਲਰ ਆਫਟਰ ਐਵਰੀ 15 ਡੇਜ਼ ਜਾਂ ਮਹੀਨੇ ਬਾਅਦ ਉਹਨੂੰ ਬਲੱਡ ਦੇਣਾ ਪੈਂਦਾ ਹੈ। ਉਹਨਾਂ ਬੱਚਿਆਂ ਦੇ ਲਈ, ਉਹਨਾਂ ਬੱਚਿਆਂ ਨੂੰ ਉੱਥੇ ਟੋਟਲ ਫ੍ਰੀ ਬਲੱਡ ਦਿੱਤਾ ਜਾਂਦਾ ਹੈ, ਪ੍ਰੋਪਰ ਚੈੱਕ ਹੋਣ ਤੋਂ ਬਾਅਦ ਸਾਰਾ ਕੁਝ। ਹਾਂਜੀ।
ਸਰ, ਆਪਣਾ ਨਾਮ ਦੱਸ ਕੇ ਤੇ ਸੁਸਾਇਟੀ ਦਾ ਨਾਮ ਦੱਸ ਕੇ।
ਹਾਂਜੀ ਵੀਰ ਜੀ, ਆਪਣਾ ਨਾਮ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਅੱਜ 41ਵਾਂ ਖੂਨਦਾਨ ਕੈਂਪ ਗੁਰਦੁਆਰਾ ਦੁਸ਼ਟ ਦਮਨ ਸਾਹਿਬ, ਧਰਮਪੁਰਾ, ਵਾਰਡ ਨੰਬਰ 24, ਹਲਕਾ ਪੂਰਬੀ ਵਿਖੇ ਲਗਾਇਆ ਗਿਆ। ਸਾਰੇ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਵਾ। ਸੋ ਇਹ
ਜਿਹੜਾ
ਕਿੰਨਾ ਕੁ ਬਲੱਡ?
ਪੀਰੀਅਡ ਇਹ KVI blood bank Majitha road, Sardar Bikramjit Singh ji, ਉਹਨਾਂ ਦੀ ਸਾਰੀ ਸਮੁੱਚੀ ਡਾਕਟਰ ਦੀ ਟੀਮ ਦੀ ਰਹਿਨੁਮਾਈ ਹੇਠ ਇਹ ਲੱਗ ਰਿਹਾ ਵਾ। ਸੋ ਬੜੇ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤਾ ਗਿਆ ਬਿਕਰਮਜੀਤ ਜੀ ਵੱਲੋਂ ਔਰ ਸਾਰੀ ਟੀਮ ਵੱਲੋਂ ਵਧੀਆ ਕੈਂਪ ਲਗਾਇਆ ਗਿਆ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਜਿਹੜੇ ਬਲੱਡ ਡੋਨੇਟ ਤੋਂ ਭੱਜਦੇ ਨੇ ਜਾਂ ਡਰਦੇ ਨੇ?
ਦੇਖੋ ਜੀ, ਬਲੱਡ ਡੋਨੇਟ ਜਿਹੜਾ ਇਹ ਖੂਨਦਾਨ ਮਹਾਂਦਾਨ ਹੈ। ਇਹਦੇ ਵਿੱਚ ਪਹਿਲਾਂ ਤਾਂ ਮੈਂ ਆਪਣੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਚਰਨਜੀਤ ਸਿੰਘ ਜੀ ਮਹਾਂਤੀ ਪਹਿਲਵਾਨ, ਜੋ ਮੇਰਾ ਹਮੇਸ਼ਾ ਸਾਥ ਦਿੰਦਾ ਰਹਿੰਦਾ ਹਰ ਸਮੇਂ-ਸਮੇਂ ਤੇ, ਸਰਦਾਰ ਬਿਕਰਮਜੀਤ ਸਿੰਘ ਜੀ, ਜਸਪਾਲ ਸਿੰਘ ਹੀਰਾ ਜੀ। ਜੇ ਮੈਂ ਆਪਣੀ ਸਾਰੇ ਟੀਮਾਂ ਦਾ ਨਾਮ ਲਵਾਂ, ਸਾਰੇ ਜਿਹੜੇ ਵੀਰ ਮੇਰੇ ਨਾਲ ਸਹਿਯੋਗ ਲਾਉਂਦੇ ਨੇ, ਉਹਨਾਂ ਦਾ ਪਹਿਲਾਂ ਬਹੁਤ ਧੰਨਵਾਦ ਹੈ। ਤੇ ਬਾਕੀ ਰਹਿ ਗਈ ਖੂਨਦਾਨ ਕਰਨ ਤੇ ਜਿਹੜੇ ਨੌਜਵਾਨ ਡਰਦੇ ਵੀ ਨੇ, 18 ਸਾਲ ਤੋਂ ਲੈ ਕੇ 65 ਸਾਲ ਤੱਕ ਦਾ ਕੋਈ ਵੀ ਤੰਦਰੁਸਤ ਇਨਸਾਨ ਖੂਨਦਾਨ ਕਰ ਸਕਦਾ ਵਾ। ਇਹਦੇ ਨਾਲ ਕੋਈ ਕਮਜ਼ੋਰੀ ਵੀ ਨਹੀਂ ਆਉਂਦੀ ਔਰ ਸਰੀਰ ਅੱਗੇ ਨਾਲੋਂ ਤੰਦਰੁਸਤ ਰਹਿੰਦਾ।
ਸਰ, 41ਵਾਂ ਖੂਨਦਾਨ ਕੈਂਪ ਆ, ਬੜੀ ਵੱਡੀ ਜਿਹੜੀ ਹੈ ਤੁਹਾਡਾ ਉਪਰਾਲਾ ਵਾ ਕਿ 41ਵਾਂ ਖੂਨਦਾਨ ਕੈਂਪ ਲਗਾਇਆ ਵਾ। ਕੀ ਕਾਰਨ ਕਿ ਖੂਨਦਾਨ ਕੈਂਪ ਹੀ ਜਿਹੜੇ ਤੁਹਾਡੇ ਵੱਲੋਂ ਆਯੋਜਿਤ ਕੀਤੇ ਜਾਂਦੇ ਆ?
ਖੂਨਦਾਨ ਦੀ ਜਿਹੜੀ ਨਾ ਅਹਿਮੀਅਤ ਜਿਹੜੀ ਇਹ ਜਦੋਂ ਵੇਖੀਏ ਥੈਲਾਸੀਮੀਆ ਦੇ, ਔਰ ਮੈਂ ਹਮੇਸ਼ਾ ਜਦੋਂ ਵੀ ਤਾਰੀਫ ਕੀਤੀ ਹੈ, ਆਹ ਲਾਗੇ ਮੇਰੇ ਬਿਕਰਮਜੀਤ ਸਿੰਘ ਜੀ, ਇਹ ਸਾਡੀ ਮੇਨ ਪਾਵਰ ਦੇ ਨਾਲ ਇਹਨਾਂ ਦੇ ਨਾਲ ਹੀ, ਕਿਉਂਕਿ ਥੈਲਾਸੀਮੀਆ ਦੇ ਜਿਹੜੇ ਬੱਚੇ ਇਹਨਾਂ ਕੋਲ ਵੀ ਹਸਪੀਟਲ ਦੇ ਵਿੱਚ ਹੈਗੇ ਨੇ, ਇਹਨਾਂ ਦੇ ਬਲੱਡ ਬੈਂਕ ਦੇ ਵਿੱਚ ਵੀ ਹੈਗੇ ਨੇ। ਮੇਰੇ ਖਿਆਲ 26 ਜਾਂ 30 ਦੇ ਕਰੀਬ ਆਪਣੇ ਕੋਲੋਂ ਫ੍ਰੀ ਆਫ ਕੋਸਟ ਦਿੰਦੇ ਨੇ ਜਿਹੜੇ ਥੈਲਾਸੀਮੀਆ ਬੱਚਿਆਂ ਨੂੰ। ਉਹ ਜਿੰਨਾ ਚਿਰ ਆਪਾਂ ਗੱਡੀ ਕੋਈ ਜਿੱਦਾਂ ਲਾ ਲਓ ਵੀ ਚਾਰਜਿੰਗ ਹੁੰਦੀ ਹੈ ਤੇ ਫਿਰ ਉਹ ਗੱਡੀ ਚੱਲਦੀ ਜਾਂ ਮੋਬਾਈਲ ਚਾਰਜ ਹੁੰਦਾ, ਔਰ ਜਿਹੜਾ ਬਲੱਡ ਹੈ, ਜਿੰਨਾ ਚਿਰ ਉਹ ਬੱਚਿਆਂ ਨੂੰ ਬਲੱਡ ਨਹੀਂ ਨਾ ਚੜ੍ਹੇਗਾ, ਉਹ ਬੱਚੇ ਆਪਣੀ ਲਾਈਫ ਨਹੀਂ ਜੀ ਸਕਦੇ। ਸੋ ਬਿਕਰਮਜੀਤ ਸਿੰਘ ਦਾ ਵੀ ਬਹੁਤ ਧੰਨਵਾਦ ਹੈ, ਚਰਨਜੀਤ ਸਿੰਘ ਵੀਰ ਦਾ ਵੀ ਧੰਨਵਾਦ, ਜਿਹੜਾ ਹਮੇਸ਼ਾ ਮੇਰੇ ਨਾਲ ਸਾਥ ਦਿੰਦਾ। ਸੋ ਮੈਂ ਸਾਰੇ ਨੌਜਵਾਨ ਵੀਰਾਂ ਨੂੰ ਇਹੀ ਕਹਾਂਗਾ ਵੀ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਸੋ ਚੜ੍ਹਦੀ ਕਲਾ ਮਹਾਰਾਜ ਰੱਖੇ।
ਕਿੰਨੇ ਕੁ ਖੂਨਦਾਨੀ ਜਿਹੜੇ ਆ ਹੁਣ ਖੂਨ ਦੇਣ ਪਹੁੰਚ ਗਏ ਤੇ ਕਿੰਨੇ ਕੁ ਆ ਰਹੇ?
40, 35 ਤੋਂ 40 ਦੇ ਕਰੀਬ ਖੂਨਦਾਨ ਦਾਨੀ ਕਰ ਚੁੱਕੇ ਨੇ, ਬਾਕੀ ਹੌਲੀ ਹੌਲੀ ਜਿਉਂ ਜਿਉਂ ਸਮਾਂ ਹੈ।
ਰਿਫਰੈਸ਼ਮੈਂਟ ਤੁਹਾਡੇ ਵੱਲੋਂ ਜਿਹੜੀ?
ਰਿਫਰੈਸ਼ਮੈਂਟ ਦੀ ਤੇ ਕੋਈ ਕਮੀ ਨਹੀਂ ਜੀ, ਮਹਾਰਾਜ ਦੀ ਬੜੀ ਖੁੱਲ੍ਹੀ ਕਿਰਪਾ, ਗੁਰਦੁਆਰਾ ਸਾਹਿਬ ਕੈਂਪ ਲੱਗਾ ਤੇ ਐਂ ਰਿਫਰੈਸ਼ਮੈਂਟ ਦੇ ਐਂ ਚੜ੍ਹਦੀ।
ਜਿਹੜੇ ਡੋਨੇਟ ਕਰਦੇ ਨੇ ਬਲੱਡ, ਜਦੋਂ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਨੂੰ ਜ਼ਰੂਰਤ ਪੈਂਦੀ ਆ ਤਾਂ ਕੀ ਸਹੂਲਤ ਮਿਲਦੀ ਹੈ ਕੋਈ ਇਸ ਤੋਂ?
ਹਾਂਜੀ ਹਾਂਜੀ, ਬਿਲਕੁਲ ਜੀ, ਕੋਈ ਵੀ ਲੋੜਵੰਦ ਹੈ, ਅੱਜ ਜਿਹੜੀ ਆ ਟੀਮ ਸਾਡੇ ਨਾਲ ਆ ਕੇ ਬਲੱਡ ਡੋਨੇਟ ਕਰ ਰਹੇ ਨੇ, ਇਹ ਵੀਰ ਹਰ ਵਾਰੀ ਸਾਡੇ 3 ਮਹੀਨੇ ਬਾਅਦ ਲਾਈਏ, 4 ਮਹੀਨੇ ਬਾਅਦ ਖੂਨਦਾਨ ਕੈਂਪ ਲਾਈਏ, 6 ਮਹੀਨੇ ਬਾਅਦ ਜਦੋਂ ਵੀ ਲਾਈਏ, ਟੀਮ ਸਾਡੇ ਨਾਲ ਤੁਰਦੀ ਹੈ। ਔਰ ਇਹ ਤਾਂ ਹੀ ਆਉਂਦੇ ਕਿਉਂਕਿ ਜਦੋਂ ਲੋੜਵੰਦ ਨੂੰ, ਕਿਸੇ ਮਰੀਜ਼ ਨੂੰ ਇਹਨਾਂ ਦੇ ਨੂੰ ਮਿਲਦਾ ਵਾ ਬਲੱਡ ਜਾਂ ਟੈਸਟਿੰਗ ਫੀਸ ਘੱਟ ਲੱਗਦੀ ਹੈ, ਸੋ ਇਹ ਵੀਰ ਸਾਨੂੰ ਹਮੇਸ਼ਾ ਤਾਂ ਹੀ ਸਹਿਯੋਗ ਦਿੰਦੇ ਨੇ ਤੇ ਉਹ ਵੱਧ ਚੜ੍ਹ ਕੇ ਉਤਸ਼ਾਹ ਦੇ ਨਾਲ ਆਉਂਦੇ ਨੇ।
ਤੁਸੀਂ ਵੀ ਨੌਜਵਾਨ ਵੀਰ ਜੇ, ਬਹੁਤੇ ਨੌਜਵਾਨ ਵੀਰ ਸਾਡੇ ਜਿਹੜੇ ਨੇ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ, ਕੋਈ ਅਪੀਲ, ਕੋਈ ਸੁਨੇਹਾ ਲਾਉਣਾ ਚਾਹੁੰਦੇ ਹੋ?
ਦੇਖੋ ਜੀ, ਨਸ਼ੇ ਦੀ ਦਲਦਲ ਦੇ ਵਿੱਚ ਸਰਕਾਰਾਂ ਵੱਲੋਂ ਵੀ ਸਹਿਯੋਗ ਚੱਲ ਰਹੇ ਨੇ, ਜਿਹੜੀ ਵੀ ਸਰਕਾਰ ਚੱਲ ਰਹੀ ਹੈ, ਪਹਿਲੋਂ ਵੀ ਚੱਲ ਰਹੇ ਸੀ, ਆ ਹੁਣ ਵੀ ਆ ਚਰਨਜੀਤ ਸਿੰਘ ਮਹਾਂਤੀ, ਤੁਹਾਨੂੰ ਤੇ ਪਤਾ ਹੀ ਹੈ, ਤੇ ਨਸ਼ਿਆਂ ਦੇ ਖਿਲਾਫ ਕਾਫੀ ਸਮੇਂ ਤੋਂ ਲੜ ਰਿਹਾ, ਨੌਜਵਾਨਾਂ ਨੂੰ ਸਮਝਾਉਣਾ, ਉਹਨਾਂ ਦੇ ਕੈਂਪ ਵੀ ਲਾ ਰਿਹਾ। ਸੋ ਨਸ਼ੇ ਵੀ ਜਿਹੜੇ ਆ ਉਹ ਤੋਂ ਦੂਰ ਰਹਿਣਾ ਚਾਹੀਦਾ ਆਪਾਂ ਤੇ ਕੰਮ।